ਰੱਖੂੰਗੀ, ਆਹ ਸੂਟ ਮੈਨੂੰ ਤਾਂ ਸੋਹਣਾ ਲੱਗਦਾ ਹੈਗਾ।
ਉਹ ਨਹੀਂ, ਉਹ ਪੈਸੇ ਲੈ, ਪੈਸੇ ਥੋੜੀ ਮੋੜ ਕੀ ਆ, ਬਸ ਤੂੰ ਇਹਨੂੰ ਰਹਿਣ ਦੇ।
ਮੈਂ ਨਹੀਂ ਪੈਸੇ ਦੇ ਕੇ ਆਉਂਦੀ। ਮੈਂ ਆਹ ਸੂਟ ਸੋਹਣਾ, ਆਹ ਪਾ ਲੈਂਦੀ ਹਾਂ। ਮਾਸੀ ਨੂੰ ਕਿਹੜਾ ਪਤਾ ਲੱਗਦਾ।
ਤੂੰ ਇਹ ਮੇਰਾ ਲੈ ਗਈ ਚੱਕ ਕੇ, ਇਹ ਤਾਂ
ਨਾ ਮੇਰਾ ਮਾਸੀ, ਤੇਰਾ ਸੂਟ ਨਹੀਂ ਲੈ ਗਈ, ਮੇਰੇ ਕੋਲ ਪਿਆ ਸੀਗਾ।
ਕਾਹਨੂੰ ਪਿਆ ਸੀਗਾ ਮੇਰਾ? ਲੈ ਮਣਾ, ਚਲੋ ਲੈ ਕੇ ਰੱਬ ਦਾ ਨਾਂ ਪਰਮਾਤਮਾ ਦਾ, ਬਹਿ ਜੀਏ ਮਸ਼ੀਨ ਤੇ, ਹੁਣ ਸੂਟ ਕਢਾਈਏ ਪੂਰੇ। ਹੇ ਸੱਚਿਆ ਪਾਤਸ਼ਾਹ ਪਰਮਾਤਮਾ, ਤੰਦਰੁਸਤੀਆਂ ਰੱਖੀਂ, ਰਿਜ਼ਕ ਦਈਂ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ।
ਹੋਰ ਕਿਵੇਂ ਹੋ?
ਠੀਕ ਆ, ਵਧੀਆ।
ਅੱਛਾ, ਸੂਟ ਸਿਲਾਈ ਕਰੀ ਜਾਂਦੇ ਹੋ, ਹੈਂ?
ਹੋਰ ਮੈਂ ਕਿਹਾ ਹੁਣ ਕੰਮ ਜੇ ਨਿਬੇੜ ਕੇ ਹਟੀ ਤੀ ਤੇ ਮੈਂ ਕਿਹਾ ਸਿਉਂ ਲਾਂ ਮੈਂ ਹੁਣ, ਰੱਖੜੀ ਦਾ ਤਿਉਹਾਰ ਆਈ ਜਾਂਦਾ ਹੈਗਾ, ਮੈਂ ਕਿਹਾ ਚੱਲ ਹੁਣ ਨੇੜੇ ਹਨਾ। ਤੇ ਹੁਣ ਸਿਉਂ ਕੇ ਦੇਣੇ ਪੈਂਦੇ ਨੇ, ਅਗਲੀ ਪਾ ਕੇ ਜਾਂਦੀ ਹੈ ਨਵੇਂ ਸੂਟ ਰੱਖੜੀਆਂ ਤੇ। ਹੋਰ ਚਾਹ ਬਣਾ ਕੇ ਲਿਆਵਾਂ?
ਨਾ ਮਾਸੀ, ਚਾਹ ਤਾਂ ਪੀ ਕੇ ਆਈ ਸੀਗੀ ਬਸ।
ਹਾਂ।
ਤੇ ਮੈਂ ਤਾਂ ਮਾਸੀ ਆਏਂ ਆਈ ਸੀਗੀ, ਤੁਸੀਂ ਕੱਪੜਾ ਹੀ ਵੇਚਦੇ ਹੋਗੇ?
ਕੱਪੜਾ, ਹਾਂ, ਲਿਆਂਦਾ ਥੋੜਾ ਜਿਹਾ ਕੱਪੜਾ।
ਹਾਂ।
ਮੈਂ ਕਿਹਾ ਚੱਲ ਦੇਖ ਲੈਨੇ ਆਂ, ਨਾਲ ਨਾਲ ਸ਼ੁਰੂ ਕਰ ਲੈਨੇ ਆਂ ਕੰਮ ਕੱਪੜੇ ਦਾ ਵੀ।
ਅੱਛਾ।
ਤੇ ਚੱਲ ਜੇ ਵਿਕ ਗਿਆ ਵਧੀਆ, ਫਿਰ ਆਪਾਂ ਵੱਧ ਲੈ ਆਵਾਂਗੇ।
ਮੈਨੂੰ ਤਾਂ ਨਾ ਪਤਾ ਨਹੀਂ ਸੀਗਾ ਤੇ ਸਾਡੇ ਗਵਾਂਢੀ ਲੈ ਕੇ ਗਏ ਹੋਣਗੇ ਤੁਹਾਡੇ ਤੋਂ।
ਹਾਂ, ਲੈ ਕੇ ਗਏ ਤੇ ਉਹ ਵੀ।
ਮੈਨੂੰ ਤਾਂ ਕੱਲ ਪਤਾ ਲੱਗਿਆ ਸੀਗਾ ਕੱਪੜੇ ਦਾ।
ਅੱਛਾ।
ਹਾਂ, ਤੇ ਮੈਨੂੰ ਸੂਟ ਲੱਗੇ ਸੋਹਣੇ, ਉਹਨਾਂ ਦੇ ਦਿਖਾਏ ਸੀ ਮੈਨੂੰ ਉਹਨਾਂ ਨੇ।
ਅੱਛਾ।
ਹਾਂ, ਤੇ ਮੈਂ ਕਿਹਾ ਚੱਲ ਵੀ ਕੱਲ ਨੂੰ ਮੈਂ ਵੀ ਦੇਖ ਆਉਂਗੀ, ਮੈਂ ਕਿਹਾ ਜਾ ਕੇ ਜੇ ਕੋਈ ਪਸੰਦ ਆ ਗਿਆ ਤਾਂ ਮੈਂ ਕਿਹਾ ਮੈਂ ਵੀ ਚੱਲ ਲੈ ਆਉਂਗੀ, ਹਨਾ।
ਹਾਂ, ਲੈ ਜੀਂ, ਕੋਈ ਨਹੀਂ, ਦੇਖ ਲਾ ਜੇ ਕੋਈ ਪਸੰਦ ਆਉਂਦਾ।
ਹੋਰ ਮੈਂ ਹੀ ਦੇਖਣ ਹੀ ਆਈ ਸੀਗੀ, ਮੈਂ ਕਿਹਾ ਦਿਖਾ ਦਿਓ ਹਨਾ, ਜੇ ਕੋਈ ਪਸੰਦ ਆ ਗਿਆ ਤਾਂ ਚੱਲ ਲੈ ਲਾਂਗੇ।
ਚੱਲ ਦਿਖਾ ਦਿੰਨੀ ਆ ਕਿ ਇੱਧਰ ਪਏ ਨੇਗੇ, ਮੈਂ ਹੁਣ ਇੱਥੇ ਤਾਂ ਧਰਦੀ ਨਹੀਂ ਫਿਰ, ਇੱਥੇ ਤਾਂ ਹੁਣ ਕੋਈ ਬਹਿ ਜਾਂਦੀ ਆ ਆ ਕੇ, ਨਾ ਇੱਥੇ ਕੋਈ ਧਰਨ ਨੂੰ ਥਾਂ ਹੈਗਾ ਦੇਖ ਹਨਾ। ਤੇ ਉੱਧਰ ਫਿਰ ਮੈਂ ਮੇਜ਼ ਜਿਹੇ ਤੇ ਲਾ ਤੇ, ਫਿਰ ਜਦੋਂ ਚੱਲ ਕੋਈ ਵੱਧ ਲਿਆਂਦਾ ਫਿਰ ਬਣਾ ਲਾਂਗੇ ਵਧੀਆ।
ਹਾਂ, ਫਿਰ ਵਧੀਆ।
ਫਿਰ ਤਾਂ ਕੋਈ ਐ ਇੱਥੇ ਪਾ ਲਾਂਗੇ ਕਾਂਸਾਂ ਜਿਹੀਆਂ ਦੇਖ, ਤੇ ਕੱਪੜਾ ਧਰਨ ਵਾਸਤੇ। ਤੇ ਚੱਲ ਕੇਰਾਂ ਹੁਣ ਮਹਾਂ ਸ਼ੁਰੂ ਕੀਤਾ ਕੰਮ, ਦੇਖਣਾ ਹੁਣ ਸੂਟ ਦਾ?
ਹਾਂ ਮਾਸੀ, ਦੇਖਣ ਹੀ ਆਈ ਸੀ।
ਚੱਲ ਦਿਖਾ ਦਿੰਨੀ ਆ ਜੀ, ਚੱਲ। ਚੱਲ ਆ ਜਾ, ਇੱਧਰ ਦਿਖਾਵਾਂ ਤੈਨੂੰ।
ਚਲੋ ਮਾਸੀ।
ਜੀ। ਆਹ ਦੇਖ।
ਆਹ ਲਿਆਂਦੇ ਆ?
ਆਹ ਦੇਖ, ਇੰਨੇ ਕੁ ਲਿਆਂਦੇ ਨੇ ਕਿ ਕੇਰਾਂ ਮੈਂ ਕਿਹਾ ਮੈਂ, ਤੇ ਜੇ ਚੱਲ ਵਿਕੇ ਵਧੀਆ ਕੋਈ, ਫਿਰ ਆਪਾਂ ਵੱਧ ਲਿਆਵਾਂਗੇ। ਦੇਖ ਲਾ ਲੈ। ਹੈਂ? ਖੜ ਜਾ, ਲੈ ਪੁੱਤ, ਇੱਧਰ ਨੂੰ ਹੋ ਜਾ, ਇੱਧਰ ਨੂੰ ਹੋ ਜਾ। ਲੈ ਮੰਜਾ ਖਿੱਚ ਲੈ, ਖੜ ਜਾ, ਮੈਂ ਇੱਧਰ ਮਾੜਾ ਜਿਹਾ ਮੰਜਾ ਖਿੱਚ ਲਾਂ। ਮੰਜੇ ਤੇ ਦੇਖਣੇ ਨੇ ਬਹਿ ਕੇ, ਮੰਜੇ ਤੇ ਕੰਮ ਕਰੀ ਜਾਂਦੀ ਤੇ ਇਹਦੀ ਮਾਂ ਉੱਧਰ। ਮੈਂ ਕਿਹਾ ਚੱਲ ਮੈਂ ਇੰਨੇ ਮਸ਼ੀਨ ਤੇ ਬਹਿ ਜਾਂਦੀ ਆ। ਲੈ, ਦੇਖ ਲੈ।
ਸੂਟ ਤਾਂ ਸੋਹਣੇ ਲੈ ਕੇ ਆਂਦੇ ਆ ਮਾਸੀ।
ਦੇਖ ਲੈ ਭਾਈ, ਜਿਹੜੇ ਤੈਨੂੰ ਵਧੀਆ ਲੱਗਦੇ ਨੇ, ਦੇਖ ਲੈ ਇਹਨਾਂ ਚੋਂ ਜਿਹੜਾ ਕੋਈ ਸੋਹਣਾ ਲੱਗਦਾ ਹੈਗਾ।
ਮੈਂ ਤਾਂ ਜ਼ਿਆਦਾ ਗੂੜ੍ਹੇ ਪਾਉਂਦੀ ਹਾਂ।
ਗੂੜ੍ਹੇ, ਹਾਂ, ਤੇਰੇ ਤਾਂ ਗੂੜ੍ਹੇ ਸੋਹਣੇ ਲੱਗਣਗੇ। ਆ ਕਿੰਨਾ ਸੋਹਣਾ, ਖੜ ਜਾ ਬੇ ਤੂੰ। ਦਿਖਦਾ ਨਹੀਂਗਾ।
ਇਹ ਵੀ ਬਹੁਤ ਭਾਰਾ।
ਆਹ ਦੇਖ ਕਿੰਨਾ ਭਾਰੀ ਸੂਟ ਹੈਗਾ, ਬਹੁਤ ਸੋਹਣੀ ਚੁੰਨੀ ਆ ਗਈ ਇਹਦੇ ਨਾਲ ਇਹਦੇ ਦੁਪੱਟਾ।
ਕੱਢਿਓ ਮਾਸੀ।
ਹਾਂਜੀ, ਬਹੁਤ ਵਧੀਆ ਸੂਟ ਹੈਗਾ। ਦੇਖ, ਹਾਂਜੀ।
ਚੁੰਨੀ ਵੀ ਬਹੁਤ ਸੋਹਣੀ ਹੈ ਨਾ।
ਹਾਂ, ਨਾ ਸੂਟ ਸੋਹਣਾ ਗਾ ਤੇ ਦੇਖ ਲੈ।
ਦੇਖਾਂ ਮਾਸੀ, ਹੋਰ ਦੇਖਾਂ ਨਾ।
ਉਹਨਾਂ ਨੂੰ ਇੱਧਰ ਕਰ ਦੇ। ਆ ਦੇਖ, ਇੱਕ ਆਹ ਤੇ ਕਿੰਨਾ ਸੋਹਣੇ ਰੰਗ ਦਾ।
ਬਸ ਐ ਵੀ ਚੁੰਨੀ ਨਾ ਮਾੜੀ ਜਿਹੀ ਭਾਰੀ।
ਚੁੰਨੀਆਂ ਭਾਰੀ ਨੇ ਸਾਰੇ ਨਾਲ, ਚੁੰਨੀ ਕਿਸੇ ਨਾਲ ਵੀ ਨਹੀਂ ਆਏ ਹੈਗੀ ਵੀ ਚੁੰਨੀ ਉਹ ਆ ਗਈ। ਸਾਰੇ ਸੂਟਾਂ ਨਾਲ ਚੁੰਨੀਆਂ ਵਧੀਆ ਭਾਰੀ ਚੁੰਨੀਆਂ।
ਮੈਨੂੰ ਵੀ ਚਲ ਆਇਆ ਰੱਖੜੀ ਤੇ ਮੈਂ ਸੋਹਣਾ ਸੂਟ ਵਧੀਆ ਭਾਰੀ ਚੁੰਨੀ ਵਾਲਾ।
ਆਹ ਲਾਲ ਹੀ ਆ, ਇਹ ਚੁੰਨੀ ਨਾਲ ਦੀ ਹੋਈ ਆ। ਦੇਖ, ਇਹ ਵੀ ਦੁਪੱਟਾ ਕੱਢਿਆ ਹੋਇਆ ਹੈਗਾ, ਦੇਖ ਕਿੰਨਾ ਸੋਹਣਾ ਸੂਟ ਹੈਗਾ।
ਹੋਰ ਦਿਖਾਇਆ।
ਦੇਖੀ, ਆ ਦੇਖ, ਆਹ ਕਿੰਨਾ ਸੋਹਣਾ ਗਾ ਲੈ, ਆਹ ਉਦੋਂ ਵੀ ਸੋਹਣਾ ਗਾ ਲੈ। ਆਹ ਦੇਖ ਦੁਪੱਟਾ ਦੇਖ, ਮਕੈਸ ਵਾਲਾ ਦੁਪੱਟਾ ਹੈਗਾ, ਮਕੈਸ ਲੱਗੇ ਹੈਗੇ। ਦੇਖ।
ਡਿਜ਼ਾਈਨ ਵੀ ਸੋਹਣਾ ਹੈ ਨਾ।
ਹੈਂ? ਹਾਂ ਭਾਈ, ਦੇਖ ਲੈ ਹੁਣ ਜਿਹੜਾ ਤੇਰੇ ਕੋਈ ਪਸੰਦ ਆਉਂਦਾ, ਕਢਾਈ ਵਾਲਾ ਚ ਪਸੰਦ ਆਉਂਦਾ, ਦੇਖ ਕਢਾਈ ਵਾਲਾ ਆਹ ਪਿਆ ਇੱਕ, ਆਹ ਵੀ ਦੇਖ, ਆਹ ਪਿਓਰ ਦੇ ਦੁਪੱਟੇ ਵਾਲਾ ਕੱਢਿਆ ਹੋਇਆ ਹੈਗਾ ਵਧੀਆ। ਆਹ ਦੇਖ, ਇਹਦੇ ਨਾਲ ਫੁੱਲ ਪਿਓਰ ਦਾ ਦੁਪੱਟਾ ਕੱਢਿਆ ਹੋਇਆ ਹੈਗਾ। ਤੇ ਇਹ ਤਾਂ ਕਢਾਈ ਵਾਲੇ ਨੇ ਗੇ।
ਅੱਛਾ।
ਹਾਂ, ਜੇ ਇਹਨਾਂ ਚੋਂ ਇਧਰੋਂ ਦੇਖ ਲਾ, ਦੇਖ ਲਾ, ਦੇਖ ਕਢਾਈ ਵਾਲੇ ਨੇ, ਆ ਵਿੱਚ ਉਹ ਵੀ ਪਏ ਨੇਗੇ, ਆ ਦੇਖ।
ਪ੍ਰਿੰਟਡ ਵੀ ਹੈ।
ਪ੍ਰਿੰਟਡ ਵੀ ਪਏ ਨੇਗੇ, ਜੇ ਕੋਈ ਪ੍ਰਿੰਟ ਪਸੰਦ ਆਉਂਦਾ ਗਾ। ਆਹ ਸੂਤੀ ਕਾਟਨ ਦੇ ਪਏ ਨੇ, ਆ ਦੇਖ, ਆਹ ਦੇ ਆਹ ਪਿਆ ਹੈਗਾ, ਦੇਖ, ਆਹ ਦੇਖ, ਆਹ ਸਾਰੇ ਕਾਟਨ ਦਾ ਸਮਾਨ ਹੈਗਾ। ਦੇਖ ਲੈ, ਤੇਰੇ ਪਸੰਦ ਆ ਭਾਈ ਜਿਹੜਾ ਕੋਈ, ਤੇਰੇ ਮੂਹਰੇ ਪਏ ਨੇਗੇ, ਦੇਖ ਲੈ ਜਿਹੜਾ ਤੈਨੂੰ ਕੋਈ ਪਸੰਦ ਲੱਗਦਾ, ਦੇਖ ਲੈ।
ਮੈਂ ਤਾਂ ਬਸ ਫਿਰ ਇਹਨਾਂ ਚ ਲੈ ਜਾਊਂਗੀ।
ਇਹਨਾਂ ਚੋਂ ਲੈ ਜਾ ਫਿਰ।
ਹੋਰ ਇਹ ਤਾਂ ਫਿਰ ਆਇਆ ਨਾ, ਜ਼ਿਆਦਾ ਫਿੱਕੇ ਜਿਹੇ ਚ ਆ ਗਏ ਹਨਾ।
ਇਹ ਤਾਂ ਫਿਰ ਹਾਂ, ਫਿਰ ਸਾਰੇ ਭਾਂਤ ਦੇ ਲਿਆਉਣੇ ਪੈਂਦੇ ਨੇ।
ਹਾਂ।
ਫਿਰ ਐਂ ਤਾਂ ਹੈ ਨਹੀਂਗਾ ਵੀ ਹੁਣ ਇੱਕੋ ਹੀ ਭਾਂਤ ਦੇ ਆਪਾਂ ਲਿਆਉਣੇ ਨੇਗੇ ਨਾ, ਬੁੜੀਆਂ ਨੇ ਵੀ ਲੈਣੇ ਨੇ, ਕੁੜੀਆਂ ਨੇ ਵੀ ਲੈਣੇ ਨੇ। ਦੇਖ ਲੈ ਕਿਹੜਾ ਪਸੰਦ ਆਗਾ, ਜਿਹੜਾ ਪਸੰਦ ਆ ਲੈ ਲੈ।
ਮੈਨੂੰ ਤਾਂ ਨਾ ਆਹ ਵਧੀਆ ਲੱਗਿਆ।
ਹਾਂ, ਇਹ ਲੈ ਲੈ ਫਿਰ।
ਹਾਂ, ਹੋਰ।
ਇਹ ਲੈ ਲੈ।
ਵਧੀਆ ਸੋਹਣਾ, ਭਾਰੀ ਚੁੰਨੀ ਨਾਲ ਇਹਦੇ ਨਾਲ।
ਇਹ ਲੈ ਲੈ, ਕੋਈ ਨਹੀਂ। ਚਲੋ ਆਪਾਂ ਤਾਂ ਵੇਚਣੇ ਹੀ ਨੇ, ਵੇਚਣ ਵਾਸਤੇ ਲਿਆਂਦੇ ਨੇਗੇ।
ਹੋਰ ਲੈ ਮਾਸੀ, ਫਿਰ ਮੈਂ ਆਹ ਲੈ ਲਿਆ।
ਚੱਲ ਕੋਈ ਨਾ, ਦੇਖ ਲੈ, ਦੇਖ ਕੇ।
ਆਹ ਰੱਖ ਲਓ ਤੁਸੀਂ ਆਪਦੇ।
ਚੱਲ ਕੋਈ ਨਾ, ਤਾਂ ਮੈਂ ਫੇਰ ਠੀਕ ਕਰਕੇ ਪਾ ਲੂੰਗੀ। ਚੱਲ ਤੂੰ ਆਹ ਸੂਟ ਲੈ ਲੈ, ਆ ਜਾ, ਇਹਨਾਂ ਨੂੰ ਮੈਂ ਫੇਰ ਸੈੱਟ ਕਰ ਲੂੰ। ਆ ਜਾ, ਲੈ ਆ। ਆ ਜਾ, ਇੱਧਰ ਆ ਜਾ, ਦੇਖ ਲਾ। ਚੱਲ ਬਸ ਹੁਣ ਆਹ ਸਿਉਣਾਗਾ।
ਹਾਂ ਮਾਸੀ, ਬਸ ਆਹੀ ਬਣਾ ਦਿਓ। ਹਾਂ, ਤੇ ਇਹ ਚ ਨਾ ਮਿਰਚ ਵਾਲਾ ਸੀਗਾ ਮੇਰਾ ਸੂਟ।
ਕੋਈ ਨਾ, ਬਣਾ ਦੂੰਗੀ ਲੈ।
ਹਾਂ ਹਾਂ, ਇਹ ਚ ਮਿਰਚ ਵਾਲਾ ਸੀਗਾ। ਤੇ ਮਾਸੀ, ਕਿੰਨੇ ਦਾ ਸੂਟ ਹੈਗਾ ਇਹ?
ਸੂਟ ਤਾਂ ਭਾਈ ਇਹ ਮਹਿੰਗਾ ਹੈਗਾ।
ਅੱਛਾ, ਤਾਂ ਵੀ ਕਿੰਨੇ ਕੁ ਦਾ ਫਿਰ ਵੀ?
ਸੂਟ ਊਂ ਤਾਂ ਇਹ ਦੇਖ 2000 ਦਾ ਗਾ। ਚੱਲ ਤੂੰ ਹੁਣ ਉਹ ਕਿੱਦੇ ਦੀ ਕੱਪੜਾ ਲੀੜਾ ਮੈਥੋਂ ਸਮਾਉਣੀ ਆ, ਆਉਣੀ ਆ, ਜਾਂਦੀ ਆ ਗੀ, ਹੈਨਾ। ਚੱਲ ਮੈਂ ਤੈਨੂੰ ਲੱਗੇ ਰੇਟ ਹੀ ਦਿੱਤਾ ਕੁਛ ਰੱਖੜੀਆਂ ਦਾ ਕਰਕੇ, ਤੇ ਚੱਲ ਤੈਨੂੰ 1500 ਦਾ ਲਾਤਾ।
ਨਾ।
ਪਹਿਲਾਂ ਮੈਂ ਇਹਦੇ ਨਾਲ ਦੇ 2-2000 ਦੇ ਵੇਚੇ ਨੇਗੇ ਆਪ, ਹੈਂ। ਚੱਲ ਹੁਣ ਇਹ ਰੱਖੜੀਆਂ ਦਾ ਕਰਕੇ ਇੱਕ ਸੂਟ ਪਿਆ ਤੀ, ਇੱਕੋ ਹੀ ਤੀਗਾ, ਇੱਕ ਕਰਕੇ ਮੈਂ ਤੈਨੂੰ ਹੁਣ ਤਾਂ ਕਰਕੇ ਘੱਟ ਲਾਉਣੀ ਆ, ਨਹੀਂ ਮੈਂ ਲਾਉਂਦੀ ਨਹੀਂ ਸੀਗੀ। ਚੱਲ ਮੈਂ ਆਖਿਆ ਚੱਲ ਪਹਿਲਾਂ ਚੱਲ ਵੇਚ ਲਏ ਜਿਹੜੇ ਨੇ ਇਹਦੇ ਨਾਲ ਦੇ ਵਾਧੂ ਵੇਚਤੇ।
ਤੇ ਹੁਣ ਇਹ ਤਾਂ ਕਰਕੇ ਚੱਲ ਤੈਨੂੰ 1500 ਤੋਂ ਨਹੀਂ ਘਟਦਾ ਹੈਗਾ।
ਨਾ ਮਾਸੀ, ਘੱਟ ਕਰ ਲਾ, ਦੇਖੀ ਐਂ ਕਾਹਤੋਂ ਕਰਦੀ ਆਂ, ਘੱਟ ਕਰ ਲਾ।
ਨਹੀਂ ਹੁੰਦਾ ਹੈਗਾ। ਕਿਉਂ ਆਇਆ ਘੱਟ ਤਾਂ ਹੁਣ ਫਿਰ ਇੰਨਾ ਫਰਕ ਨਹੀਂ ਕਿਉਂ ਪੈਂਦਾ ਹੁੰਦਾ ਹੈਗਾ। ਚੱਲ ਮੈਂ ਹੁਣ ਤੂੰ ਆਉਂਦੀ ਜਾਂਦੀ ਹੈਗੀ ਤਾਂ
ਹੋਰ ਮਾਸੀ, ਮੇਰੇ ਵੀ ਕਿਸੇ ਦੇ ਸਿਉਂਤੇ ਪਸੰਦ ਨਹੀਂ ਆਉਂਦੇ ਗੇ ਹੋਰ।
ਫਿਰ ਤਾਂ ਕਰਕੇ ਹੁਣ ਤੈਨੂੰ ਮੈਂ 1500 ਦਾ ਲੱਗੂਗਾ। ਤੇ ਸੂਟ ਦੇਖ ਕਿੰਨਾ ਸੋਹਣਾ।
ਸੋਹਣਾ ਤਾਂ ਹੈਗਾ ਮਾਸੀ।
ਫੇਰ ਸੋਹਣਾ, ਫਿਰ ਚੀਜ਼ ਜੇ ਸੋਹਣੀ, ਚੁੰਨੀ ਦੇਖ ਕਿੰਨੀ ਸੋਹਣੀ, ਦੇਖ ਮਕੈਸ ਵਾਲੀ ਚੁੰਨੀ ਆ।
ਚੁੰਨੀ ਤਾਂ ਸੋਹਣੀ ਹੈ ਨਾ।
ਫੇਰ ਵੀ ਵਧੀਆ।
ਮੇਰੇ ਪਸੰਦ ਆ ਗਿਆ ਉਹਦੀ, ਮੈਂ ਕਿਹਾ ਸੂਟ ਤਾਂ ਸੋਹਣਾ ਵਧੀਆ।
ਹਾਂ, ਵੀ ਫਿਰ ਵੀ ਭਾਈ 1500 ਰੁਪਇਆ ਲੱਗੂਗਾ।
ਅੱਛਾ। ਘੱਟ ਕਰਦੀ ਨੀ ਮਾਸੀ ਹੁਣ?
ਨਾ ਨਾ, ਘੱਟ ਨਹੀਂ ਹੁੰਦਾ ਹੈਗਾ।
ਚੱਲ ਠੀਕ ਆ, ਸਿਉਂਦੀ ਚੰਗਾ। ਤੇ ਫਿਰ ਮਿਰਚ ਵਾਲਾ ਤੇ ਆਹ ਨਾ ਮੈਂ 100 ਰੁਪਇਆ ਲਿਆਈ ਸੀਗੀ ਤੇ ਆਹ ਕੇਰਾਂ ਲੈ ਲਓ। ਹੋਰ ਕੋਈ ਨੀ, ਫਿਰ ਮੈਂ ਕਿਹਾ ਚੱਲ ਬੋਹਣੀ ਦਾ ਟਾਈਮ ਆ, ਖਾਲੀ ਕਾਹਨੂੰ ਉਹ ਕਰਨਾ ਹੈਗਾ।
ਚੱਲ ਤੂੰ ਮੈਨੂੰ ਇਕੱਠੇ ਦੇ ਦੀਂ। ਚੱਲ ਕੋਈ ਨਾ, ਤੇ ਆਹ ਤੇਰਾ ਮੈਂ ਕੱਟ ਕੇ ਸਿਉਂ ਦੂੰਗੀ।
ਹਾਂ, ਜਦੋਂ ਮੈਂ ਲੈਣ ਆਈ ਬਸ ਉਦੋਂ ਸਾਰੇ ਦੂਜੇ ਹਾਂ ਹਾਂ, ਮਿਰਚ।
ਆ ਮਿਰਚ ਇਹਦੇ ਵਿੱਚ, ਇਹਦੇ ਮਿਰਚ ਨਹੀਂ ਕਰਨਾ? ਚੱਲ ਠੀਕ ਆ। ਹਾਂ, ਚੁੰਨੀ ਲੈ ਜਾਣੀ ਆ ਲੈ ਜਾ, ਨਹੀਂ ਨਾਲੇ ਲੈ ਜੀਂ, ਤੇਰੀ ਮਰਜ਼ੀ ਆ।
ਚੁੰਨੀ ਤਾਂ ਬਸ ਮੈਂ ਲੈ ਹੀ ਜਾਊਂਗੀ ਨਾਲ।
ਲੈ ਜਾ।
ਹੋਰ ਚੁੰਨੀ ਤਾਂ ਲੈ ਹੀ
ਤਾਂ ਲੈ ਜਾ।
ਤੇ ਮਾਸੀ ਫਿਰ ਲਿਫਾਫਾ ਮੈਨੂੰ ਦੇ ਦੋ, ਚੁੰਨੀ ਮੈਂ ਪਾ ਕੇ ਲੈ ਜਾਂਦੀ ਆ ਨਾਲ।
ਲੈ ਫੜ ਆ, ਕੱਢ ਲੈ ਸੂਟ ਤੇਰਾ ਮੇਚੇ ਵਾਲਾ ਆਹ ਪਿਆ ਗਾ।
ਹਾਂ, ਠੀਕ ਆ, ਚੱਲ ਆਹ ਦੇਖ।
ਲੈ ਫੜ।
ਬਾਕੀ ਪੈਸੇ ਮਾਸੀ ਜਦੋਂ ਸੂਟ ਲੈਣ ਆਈ ਮੈਂ ਉਹ ਦੇ ਦੂੰ।
ਚੱਲ ਕੋਈ ਨਾ।
ਹਾਂ।
ਸਿਉਂ ਦੂੰਗੀ ਮੈਂ।
ਚਲੋ ਵਧੀਆ ਬਣਾ ਦੀ ਮਾਸੀ।
ਚਾਹੀਦਾ ਗਾ।
ਬਸ ਰੱਖੜੀਆਂ ਤੇ ਪਾ ਕੇ ਜਾਣਾ, ਥੋੜੇ ਦਿਨ ਹੀ ਰਹਿ ਗਏ, 10-12।
ਚੱਲ ਕੋਈ ਨਾ, ਬਣਾ ਦੂੰ ਮੈਂ, ਪੈਸੇ ਰੱਖਿਆ ਵਾ।
ਹਾਂ।
ਚੱਲ ਕੋਈ ਨਾ, ਠੀਕ ਆ, ਚੰਗਾ।
ਠੀਕ ਆ।
ਲੈ ਮੈਂ ਧਰੀ ਆਵਾਂ ਪੈਸੇ ਹੁਣ ਇੱਥੇ।
ਲੈ ਮੈਂ ਆਪਦੀ ਭਰਜਾਈ ਵਾਸਤੇ ਵੀ ਸੂਟ ਦੇਖ ਹੀ ਲੈਣੀ ਆ, ਦੇਖ ਕੇ ਆਵਾਂ। ਮਾਸੀ ਰੁਕੀਂ।
ਕੀ ਹੋ ਗਿਆ?
ਮੈਂ ਨਾ ਇੱਕ ਸੂਟ ਹੋਰ ਦੇਖਣਾ ਸੀਗਾ।
ਹੋਰ ਦੇਖਣਾ ਸੀ? ਦੇਖ ਲੈ ਇੰਨੇ, ਤੂੰ ਦੇਖ ਸੂਟ ਇੱਕ ਇੰਨੇ, ਮੈਂ ਪੈਸੇ ਧਰ ਦਵਾਂ। ਤੂੰ ਸੂਟ ਦੇਖ ਲੈ ਇੰਨੇ, ਜਿਹੜਾ ਤੇਰੇ ਪਸੰਦ ਹੈਗਾ ਕੱਢ ਲੈ ਫਿਰ ਉਹ, ਫਿਰ ਮੈਂ ਤੈਨੂੰ ਦੱਸ ਦੂੰਗੀ ਆ ਕੇ।
ਕੋਈ ਦੇਖ ਲੈਣੀ ਆ।
ਦੇਖ ਲੈ ਇੰਨੇ।
ਕੋਈ ਆਉਂਦਾ ਤਾਂ ਨਹੀਂ ਹੈਗਾ, ਦੇਖੋ। ਨਾ, ਕੋਈ ਨਹੀਂ ਹੈਗਾ। ਆਹ ਸੂਟ ਸੋਹਣਾ, ਆਹ ਪਾ ਲੈਂਦੀ ਹਾਂ। ਮਾਸੀ ਨੂੰ ਕਿਹੜਾ ਪਤਾ ਲੱਗਦਾ। ਆਹ ਸੂਟ ਸੋਹਣਾ।
ਦੇਖ ਲੈ ਨੀ, ਕੋਈ ਸੂਟ ਆ ਗਿਆ ਪਸੰਦ ਕੋਈ ਸੂਟ? ਹੈਂ?
ਪਸੰਦ ਤਾਂ ਮਾਸੀ ਕੋਈ ਆਇਆ ਨਹੀਂ ਹੈਗਾ।
ਹਾਂ?
ਹੋਰ।
ਕਿਉਂ? ਇੰਨੇ ਸੋਹਣੇ ਸੂਟ ਨੇ ਸਾਰੇ, ਲੈ।
ਸੋਹਣੇ ਤਾਂ ਹੈਗੇ ਆ, ਕੋਈ ਹੋਰ ਕਲਰ ਜਿਹਾ ਹੁੰਦਾ ਨਾ ਅਲੱਗ, ਸਾਰੇ ਇੱਕੋ ਜਿਹੇ ਆ ਗਿਆ। ਹਾਂ ਵੀ ਆਹ ਪੀਲਾ ਜਿਹਾ ਆ ਗਿਆ, ਪਿੰਕ ਜਿਹਾ ਆ ਗਿਆ, ਹਨਾ, ਕੋਈ ਹੋਰ ਜਿਹਾ ਹੁੰਦਾ। ਚੱਲ ਮੈਂ ਐਂ ਕਰੂੰ ਮਾਸੀ, ਤੁਸੀਂ
ਚੱਲ ਦੇਖ ਲੈ ਭਾਈ, ਤੇਰੇ ਮੂਹਰੇ ਪਏ ਨੇਗੇ, ਜੇ ਤਾਂ ਕੋਈ ਪਸੰਦ ਆਗਾ ਤਾਂ ਦੇਖ ਲੈ, ਨਹੀਂ ਤੇਰੀ ਮਰਜ਼ੀ।
ਤੁਸੀਂ ਮਾਸੀ ਫੇਰ ਲਿਆ ਜ਼ਰੂਰ, ਮੈਨੂੰ ਦੱਸ ਦਿਓ।
ਚੱਲ ਕੋਈ ਨਾ, ਤੂੰ ਆਏ ਤਾਂ ਮੈਂ ਲਿਆਉਂਗੀ ਹੁਣ ਤੇ ਕੇਰਾਂ ਹੋਰ ਕੱਪੜਾ ਜੇ ਵਿਕ ਗਿਆ ਮਾੜਾ ਮੋਟਾ ਹੋਰ ਵਿਕ ਗਏ ਨੇ ਚ ਸੂਟ।
ਤੇ ਚੱਲ ਮੈਂ ਉਦੋਂ ਲੈ
ਮੈਂ ਲੈ ਆਉਂਗੀ ਦੇਖੋ। ਹਾਂ, ਚੱਲ ਉਦੋਂ ਲੈ ਜੀਂ, ਚੱਲ ਕੋਈ ਨੀ, ਤੇਰੀ ਮਰਜ਼ੀ ਹੈਗੀ।
ਹਾਂ।
ਹੋਰ ਚੱਲ ਉਦੋਂ ਲੈ ਜੀਂ ਭਾਈ।
ਹੋਰ ਜੇ ਚੰਗਾ ਮਾਸੀ, ਫੇਰ ਲੈ ਜੀਂ।
ਚੱਲ ਫੇਰ ਲੈ ਜੀਂ, ਕੋਈ ਨੀ।
ਠੀਕ।
ਚੱਲ। ਲੈ, ਹੁਣ ਤਾਂ ਸੂਟ ਵੇਚਣ ਦਾ ਕੰਮ ਨਾਲ ਸਿਲਾਈ ਦਾ ਘਟ ਜਾਂਦਾ ਗਾ, ਫਿਰ ਸੂਟ ਤਾਂ ਵੇਚਣ ਲੱਗ ਜਾਂਦੇ ਹੈਗੇ, ਗੱਲ ਕਰ ਖਲਾਰਾ ਜਿਹਾ ਪੈ ਜਾਂਦਾ ਹੈਗਾ ਕੰਮ ਦਾ। ਹੁਣ ਕਿੱਥੇ ਕੋਈ ਤੋਪਾ ਭਰ ਲੈਂਦੀ, ਕਿੱਥੇ ਹੁਣ ਸੂਟ ਦਿਖਾਈ ਜਾਂਦੀ। ਫਰਕ ਤਾਂ ਬਹੁਤ ਪੈਂਦਾ। ਗੱਲ ਕਰ ਦੇ ਕੇ ਵੀ 100 ਰੁਪਈਆ ਤੇ ਗਈ ਹੈਗੀ, ਐਂ ਵੀ ਨਹੀਂ ਵੀ ਫਿਰ ਮੈਂ 1500 ਦਾ ਸੂਟ ਹੈਗਾ ਤੇ 1400 ਖੜਾ, ਵਿੱਚ ਸਮਾਈ ਹੋ ਜੂਗੀ। ਲੈ, ਇੰਨੇ ਇਕੱਠੇ ਤੂੰ ਦੇ ਜਾਏਂਗੀ, ਦੱਸ ਲੈ, ਐਂ ਕਰਦੀਆਂ ਨੇ। ਚਲ, ਚਲੋ ਤਾਂ ਚੱਲ ਦੇਖਦੇ ਹਾਂ, ਜੇ ਵਧੀਆ ਚੱਲ ਪਿਆ ਤਾਂ ਕਢਾਈ ਕਢਾਈ ਵਾਲੇ ਅੱਡ ਕਰਦਾ ਹੈ। ਇੱਥੇ ਇੱਕ ਸੂਟ ਨਾਭੀ ਸੀਗਾ, ਨਾਭੀ ਸੂਟ ਕਿੱਧਰ ਗਿਆ? ਨਾਭੀ ਰੰਗ ਦਾ ਸੂਟ ਸੀਗਾ, ਲੈ ਉਹ ਕਿੱਧਰ ਗਿਆ? ਮੈਂ ਤਾਂ ਹੁਣ ਦੇਖੇ ਨੇ, ਮੈਂ ਤਾਂ ਚਿਣਨ ਲੱਗ ਗਈ, ਮੈਂ ਕਿਹਾ ਦੇਖਦੀ ਹਾਂ। ਲੈ ਗਈ ਨਾ ਹੋਵੇ, ਦੇਖੋ ਭਾਈ ਕੀ ਆ, ਲੈ ਗਈ ਹੋਵੇ, ਖਾਲੀ ਹੋਵੇ, ਕੋਈ ਹੇਰਾ ਫੇਰੀ। ਮੈਂ ਤਾਂ ਉਹਦਾ ਲਿਫਾਫਾ ਜਿਹਾ ਵੀ ਨਹੀਂ ਦੇਖਿਆ, ਲਿਫਾਫਾ ਜਿਹਾ ਵੀ ਮੈਨੂੰ ਫੁੱਲਿਆ ਜਿਹਾ ਲੱਗਿਆ। ਚੁੰਨੀ ਚ ਕੱਲੀ ਚੁੰਨੀ ਲਗਾਈ ਆ ਕੱਢ ਕੇ, ਚੁੰਨੀ ਚ ਇੰਨਾ ਤਾਂ ਨਹੀਂ ਫੁੱਲਦਾ ਲਿਫਾਫਾ। ਲੈ ਤੇ ਇੱਕ ਸੂਟ ਘਟ ਗਿਆ ਮੇਰਾ ਤਾਂ। ਐਂ ਤਾਂ ਮੇਰੇ ਹੁਣ ਮੇਰੇ ਕਿਹੜਾ ਕੋਈ ਬਾਹਲੇ ਸੂਟ ਨੇਗੇ ਗਿਣੇ ਹੋਏ ਨੇਗੇ, ਇੰਨੇ ਤਾਂ ਬਾਹਲੇ ਸੂਟ ਹੈ ਹੀ ਨਹੀਂਗੇ। ਚੱਲ ਜਿੱਦੇ ਆਈ ਉਹਦੇ ਕੋਲ ਦੇਖੂੰਗੀ, ਕਹੂੰਗੀ ਉਹਨੂੰ, ਮੈਂ ਕਹਿ ਕੇ ਦੇਖੂੰ। ਹੁਣ ਰੌਲਾ ਤਾਂ ਕੀ ਪਾਉਣਾ, ਨਵੀਂ ਨਵੀਂ ਦੁਕਾਨਦਾਰੀ ਚਲਾਉਣੀ ਹੈਗੀ, ਫਿਰ ਚੱਲੂ ਕਿ ਨਾ ਚੱਲੂ। ਜੇ ਮੈਂ ਸੂਟ ਆਈਂ ਕਹਿ ਤਾ ਤੂੰ ਲੈ ਗਈ, ਫਿਰ ਖਬਰਾਂ ਕਿੰਨਿਆਂ ਕੁ ਕੋਲੇ ਭੰਡੂਗੀ ਮੈਨੂੰ। ਤੇ ਚੁੱਪੀ ਕਰ ਜਾ ਮਣਾ, ਦੇਖਦੇ ਆ, ਚੱਲ ਦੇਖੀ ਜਾਊਗੀ, ਘਾਟਾ ਵਾਧਾ ਕੀ ਤੈਨੂੰ 1500 ਦਾ, ਮੇਰਾ 1500 ਦਾ ਇੱਕ ਹੋਰ ਗਿਆ ਸੂਟ, ਘਾਟਾ ਹੀ ਪੈ ਗਿਆ। ਚੱਲ ਦੇਖਦੇ ਆਂਗੇ, ਘਾਟੇ ਵਾਧੇ ਫਿਰ ਦੁਨੀਆ ਨਾਲ ਹੀ, ਬੰਦਿਆਂ ਨਾਲ ਹੀ ਹੁੰਦੇ ਨੇ, ਜਰਨੇ ਤਾਂ ਪੈਂਦੇ ਹੀ ਨੇ। ਮੈਥੋਂ ਕਿਹੜਾ ਕੰਮ ਚੱਲੂਗਾ ਵਿੱਚ ਤੀਵੀਆਂ ਇਹ ਜੇ ਹੇਰਾ ਫੇਰੀਆਂ ਲੱਗ ਗਈਆਂ ਕਰਨ, ਫੇਰ ਮੈਥੋਂ ਕਿੱਥੇ ਚੱਲਦਾ ਕੰਮ। ਚੱਲ ਦੇਖਦੀ ਆਂਗੀ ਮੈਂ ਹੁਣ ਜਾ ਕੇ। ਸਿਉਂ ਬੈਠ ਕੇ ਇਹਨੂੰ ਪੂਰ ਚੜਾਵਾਂ ਕੇਰਾਂ, ਇੰਨਾ ਕੰਮ ਸੁੱਟ ਗਿਆ। ਚੱਲ ਵੇ ਮਣਾ, ਚਲੋ ਘਰ ਤੋਪਾ ਕੇਰਾਂ।
ਯਾਰ ਕੱਪੜੇ ਪਤਾ ਨਹੀਂ ਕਿਹੜੇ ਪ੍ਰੈਸ, ਆ ਵੀ ਨਹੀਂ ਪ੍ਰੈਸ ਕੀਤੇ, ਮੈਂ ਜਾਣਾ ਹੈ, ਹੁਣ ਪ੍ਰੈਸ ਕਰਨ ਲੱਗ ਗਏ ਤਾਂ ਘੰਟਾ ਲੱਗ ਜੂ।
ਕੀ ਕਰਦੇ?
ਉਹ ਮੇਰੇ ਕੱਪੜੇ ਨਹੀਂ ਕੋਈ ਪ੍ਰੈਸ ਕਰਕੇ ਰੱਖੇ ਤੂੰ? ਆਮ ਹੀ ਪਏ ਨੇ ਆ ਤਾਂ ਯਾਰ।
ਕੱਪੜੇ ਤਾਂ ਕੋਈ ਨਹੀਂ, ਕਰ ਦੇਣੀ ਆ ਪ੍ਰੈਸ ਮੈਂ। ਮੇਰੀ ਗੱਲ ਸੁਣੋ ਮਾੜਾ ਜਿਹਾ।
ਕੀ ਹੋ ਗਿਆ?
ਇੱਧਰ ਆਇਓ।
ਕੀ ਹੈ, ਕੀ ਲਈ ਫਿਰਦੀ ਹੈ?
ਅੱਜ ਨਾ ਮੈਂ ਨਾ ਠੱਗੀ ਮਾਰੀ।
ਕਿਹਦੇ ਨਾਲ ਮਾਰਤੀ ਠੱਗੀ ਤੂੰ?
ਹੋਰ।
ਦੇਖਾਂ।
ਆ ਦੇਖੋ, ਮਾਸੀ ਨਾਲ ਮਾਰੀ। ਆਹ ਸੂਟ ਨਾ ਮੈਨੂੰ ਸੋਹਣਾ ਲੱਗਿਆ।
ਇਹ ਕਿਹਦਾ ਚੱਕ ਲਈ ਸੂਟ?
ਇਹ ਮਾਸੀ ਉੱਥੇ ਜਿਹੜੇ ਮਾਸੀ ਲਿਆਈ ਸੀ ਕੱਪੜੇ, ਤੇ ਆਹ ਸੂਟ ਮੈਨੂੰ ਸੋਹਣਾ ਲੱਗਿਆ ਹਨਾ, ਸੋਹਣਾ ਨਾ, ਤੇ ਇਹ ਨਾ ਮੈਂ ਊਂ ਪਾ
ਕਿਵੇਂ ਵੀ ਪੈਸੇ ਪੂਸੇ ਘੱਟ ਦੇ ਤੈਨੂੰ ਕਿ ਕਿਵੇਂ?
ਪੈਸੇ ਨਹੀਂ ਘੱਟ ਦਿੱਤੇ ਹੈਗੇ।
ਹੋਰ?
ਊਂ ਲਿਆਈ ਆ ਚੋਰੀਓਂ ਪਾ ਕੇ, ਮਾਸੀ ਹੈ ਨਹੀਂ ਸੀਗੀ।
ਉਹ ਐਂ ਥੋੜੀ ਕਰਦੇ ਹੁੰਦੇ ਆ, ਲੈ ਜੀ ਉਹਨਾਂ ਨੂੰ ਪਤਾ ਲੱਗ ਗਿਆ।
ਐਂ ਕਿਵੇਂ ਪਤਾ ਲੱਗਾ? ਕਿਸੇ ਨੂੰ ਪਤਾ ਲੱਗਿਆ
ਉਹ ਲੈ ਦੁਕਾਨਦਾਰ ਨੂੰ ਆਪਦੇ ਸਮਾਨ ਦਾ ਪਤਾ ਹੀ ਹੁੰਦਾ।
ਉਹ ਨਹੀਂ, ਕਿਸੇ ਨੂੰ ਨਹੀਂ ਪਤਾ ਲੱਗਿਆ ਹੈਗਾ। ਮੈਂ
ਉਹ ਲੈ ਪਤਾ ਤਾਂ ਨਹੀਂ ਲੱਗਾ, ਕੱਲ ਨੂੰ ਜਦੋਂ ਦੇਖਣਗੇ ਅਗਲੇ ਦੇ ਪਤਾ ਲੱਗ ਗਿਆ ਸੂਟ ਦਾ, ਉਹ ਐ ਕਹਿਣਗੇ ਨਹੀਂ?
ਐਂ ਇੰਨੇ ਸੂਟ ਪਏ ਮਾਸੀ ਕੋਲੇ।
ਤੂੰ ਮੋੜ ਕੇ ਆ, ਰਹਿਣ ਦੇ ਬਸ, ਆਪਾਂ ਰਹਿਣ ਦੇ। ਉਹ ਕਿੰਨੇ ਹੀ ਪਏ ਆ, ਚਾਹੇ ਤੂੰ ਮੋੜ ਕੇ ਆ ਜਾ, ਲਿਫਾਫੇ ਚ ਪਾ ਕੇ ਲੈ ਜਾ।
ਉਹ ਨਹੀਂ ਪਤਾ ਲੱਗਾ।
ਓਏ ਐ ਥੋੜੀ ਅਗਲੇ ਦੇ ਚੋਰੀਆਂ, ਲੈ ਫੇਰ ਉਹੀ ਗੱਲ, ਚੋਰੀ ਥੋੜੀ ਕਰਦੇ ਹੁੰਦੇ ਆ, ਨਹੀਂ ਰਹਿਣ ਦੇ। ਤੂੰ ਉਹਨੂੰ ਪੈਸੇ ਘੱਟ ਦੇ ਦਿੰਦੀ ਕਹਦੇ ਬਈ।
ਹਾਂ ਕਰ ਦਿਓਗੇ ਮੈਂ।
ਲੈ ਕਿਤੇ ਤੈਨੂੰ ਐ ਕਹਿਣਾ ਸੀ ਵੀ ਭਾਈ ਮੈਥੋਂ ਪੈਸੇ ਘੱਟ ਲੈ ਲੈ, ਚੱਲ ਕੋਈ ਗੱਲ ਨਹੀਂ, ਜਿੱਧਰੋਂ ਮਹਿੰਗਾ ਲੱਗਦਾ ਸੀ ਆਪਾਂ ਘੱਟ ਫੇਰ ਲੈ ਲੈਂਦੇ, ਜਾ ਹਲੇ ਕਿਹੜਾ ਖੜਾ ਸੀ ਕੁਛ।
ਮਾਸੀ ਤਾਂ ਬਾਹਲੇ ਮਹਿੰਗੇ ਮਹਿੰਗੇ ਲਾਉਂਦੀ ਹੈਗੀ, ਮੈਂ ਕਿਹਾ ਚੱਲ ਮਾਸੀ
ਫਿਰ ਕੋਈ ਨਾ, ਫਿਰ ਜਦੋਂ ਪੈਸੇ ਆ ਗਏ ਉਦੋਂ ਲੈ ਲੈਂਦੇ ਆਪਾਂ।
ਆਹ ਸੂਟ ਮੈਨੂੰ ਤਾਂ ਸੋਹਣਾ ਲੱਗਦਾ ਹੈਗਾ।
ਉਹ ਨਹੀਂ, ਉਹ ਪੈਸੇ ਲੈ, ਪੈਸੇ ਥੋੜੀ, ਮੋੜ ਕੇ ਆ ਬਸ ਤੂੰ ਇਹਨੂੰ, ਰਹਿਣ ਦੇ।
ਮੈਂ ਨਹੀਂ ਪੈਸੇ ਦੇ ਕੇ ਆਉਂਦੀ।
ਨਹੀਂ ਤੂੰ ਚੱਲ, ਮੰਨਦੇ ਹੁੰਦੇ ਮੇਰੀ, ਚੱਲ।
ਨਹੀਂ ਮੈਂ।
ਮੋੜ ਕੇ ਇਹਨੂੰ। ਨਹੀਂ ਮੋੜ ਕੇ ਆ। ਹੋਰ ਇਹਨੇ ਕੰਮ ਵਿੱਢਿਆ ਕਰਨਾ ਮੈਂ ਲੈ। ਮੈਂ ਤਾਂ ਕੀ ਕਹੀ ਜਾਨਾ, ਕੱਪੜੇ ਭਾਲੀ ਜਾਨਾ ਉਹਦੇ, ਅਗਲੇ ਮੈਂ ਸੂਟ ਲਿਆਈ। ਛੁੱਟੀ ਬਣੀ। ਅੱਜ ਚੋਰੀਆਂ ਕਰਨ ਲੱਗ ਗਈ ਲੈ, ਹੁਣ ਕੋਈ ਚੰਗਾ ਕੰਮ ਥੋੜੀ ਇਹ। ਚੱਲ ਯਾਰ, ਦੇਖ ਲਾ, ਨਹਾ ਕੇ ਆਵਾਂ ਫਿਰ ਦੇਖਦਾ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ, ਕਿਵੇਂ ਆ? ਠੀਕ ਆ?
ਕਿਵੇਂ ਹੋ?
ਠੀਕ ਆ, ਵਧੀਆ।
ਠੀਕ ਹੈ, ਵਧੀਆ। ਕਿਵੇਂ ਹੋ?
ਠੀਕ ਆ ਕਾ ਤੂੰ ਕਾ ਦੁਬਾਰੇ ਆਂਟੀ ਆ ਗਈ ਕਾ?
ਮੈਂ ਤਾਂ ਇੱਕ ਸੂਟ ਲੈ ਕੇ ਆਈ ਸੀ, ਆ ਵੀ ਸਿਉਂ ਹੀ ਦਿਓ ਸੂਟ।
ਇੱਕ ਹੋਰ ਲਿਆਈ ਹੁਣ?
ਹਾਂ, ਹੋਰ।
ਦੇਖਾਂ ਕਿਹੋ ਜਿਹਾ ਲਿਆਈ।
ਆਹ ਦੇਖੋ।
ਲੈ ਦੇਖੀ ਪੁੱਤ, ਸੂਟ ਦੇਖੀ ਆਪਾਂ।
ਹਾਂ, ਸੋਹਣਾ ਸੂਟ ਮਾਸੀ।
ਸੂਟ ਤਾਂ ਸੋਹਣਾ ਗਾ।
ਹਾਂ।
ਸੋਹਣਾ ਤਾਂ ਹੈਗਾ, ਮੈਨੂੰ ਤਾਂ ਐ ਅਚਰਜ ਲੱਗਿਆ ਪਿਆ ਗਾ, ਇਹ ਸੂਟ ਤੂੰ ਪਹਿਲਾਂ ਨਾ ਕੱਢ ਕੇ ਲਿਆਈ, ਹੁਣ ਤੇਰੇ ਇਹ ਪਸੰਦ ਆ ਗਿਆ।
ਹੋਰ ਮਾਸੀ, ਮੈਂ ਨਾ ਹੁਣੀ ਦੇਖਿਆ ਸੀ, ਪਹਿਲਾਂ ਨਾ ਮੈਂ ਦੇਖਿਆ ਨਹੀਂ ਸੀਗਾ।
ਮੇਰੇ ਕੋਲ ਕੋਈ ਸੂਟ ਹੈ ਨਹੀਂਗਾ। ਹੈਂ, ਤੂੰ ਮਾਸੀ ਮੈਂ ਨਵਾਂ ਸੂਟ ਲੈ ਕੇ ਸਿਉਣਾ ਦੇਗੀ, ਤੇ ਆ ਹੁਣ ਇੱਕ ਹੋਰ ਕੱਢ ਲਿਆਈ। ਤੇ ਜੇ ਫਿਰ ਤੂੰ ਲਿਆਉਣਾ ਹੁੰਦਾ ਘਰੋਂ ਹੀ ਲਿਆਉਂਦੀ, ਇਹ ਤਾਂ ਸੂਟ ਮੇਰਾ ਚੱਕ ਕੇ ਲੈ ਗਈ ਤੂੰ।
ਨਾ ਮਾਸੀ, ਤੇਰਾ ਸੂਟ ਨਹੀਂ ਲੈ ਕੇ ਗਈ ਗੀ। ਹੋਰ ਇਹ ਤਾਂ ਮੇਰੇ ਕੋਲੇ ਪਿਆ ਸੀ, ਮੈਨੂੰ ਪਤਾ ਨਹੀਂ ਲੱਗਿਆ ਸੀਗਾ ਇਹ ਸੂਟ।
ਜਦ ਮੈਂ ਪੈਸੇ ਧਰਨ ਗਈ ਆ, ਉਦੋਂ ਬਾਅਦ ਮੈਂ ਆ ਕੇ ਤੂੰ ਤਾਂ ਵਗ ਗਈ ਹੈਗੀ। ਤੂੰ ਕਹਿੰਦੀ ਮੇਰੇ ਸੂਟ, ਪਹਿਲਾਂ ਤੂੰ ਕਹਿੰਦੀ ਮੈਂ ਸੂਟ ਦੇਖਣਾ ਗਾ, ਫਿਰ ਤੂੰ ਕਹਿੰਦੀ ਮੇਰੇ ਤਾਂ ਸੂਟ ਪਸੰਦ ਨਹੀਂ ਹੈਗਾ। ਤੂੰ ਮੁੜ ਗਈ, ਤੂੰ ਕਹਿੰਦੀ ਮੇਰੇ ਤਾਂ ਕੋਈ ਸੂਟ ਪਸੰਦ ਨਹੀਂ। ਮੈਂ ਚੱਲ ਮੈਂ ਕਿਹਾ ਮੈਂ ਸੂਟ ਚਿਣਦਾ, ਹੁਣ ਖਲਾਰਾ ਜਿਹਾ ਵੀ ਪਿਆ ਪਿਆ, ਚਿਣ ਕੇ ਰੱਖਦਾ। ਜਦੋਂ ਮੈਂ ਦੇਖਿਆ, ਮੈਂ ਆਖਿਆ ਹੁਣ ਮੇਰੇ ਕਿਹੜਾ ਬਾਹਲੇ ਸੂਟ ਨੇਗੇ ਵੀ ਮੈਨੂੰ ਪਤਾ ਨਾ ਲੱਗੇ। ਪੰਜ ਸੱਤ ਤਾਂ ਸੂਟ ਨੇਗੇ, ਹੈਂ, 10-12 ਸੂਟ, ਤੇ ਉਹਨਾਂ ਚ ਮੈਂ ਆਖਿਆ ਇੱਕ ਸੂਟ ਨਹੀਂ ਹੈਗਾ। ਮੈਂ ਕਦੋਂ ਦੀ ਕੁਲਝੀ ਜਾਂਦੀ, ਇੱਕ ਸੂਟ ਹੈ ਨਹੀਂਗਾ, ਤੇ ਮੈਨੂੰ ਕੀ ਪਤਾ ਤੂੰ ਲੈ ਗਈ ਲਿਫਾਫੇ ਚ ਪਾ ਕੇ, ਹੈਂ?
ਨਾ ਮਾਸੀ, ਮੈਂ ਲੈ ਕੇ ਗਈ।
ਆਹ ਦੇਖ ਚੁੰਨੀ ਵਿੱਚ, ਆਹ ਚੁੰਨੀ ਵਿੱਚ ਤੈਨੂੰ ਦਿਖਾਇਆ ਨੀ? ਤੇ ਜੇ ਤੇਰੇ ਕੋਲ ਸੂਟ ਘਰੋਂ ਲਈ ਹੁੰਦੀ, ਤੂੰ ਚੁੰਨੀ ਤਾਂ ਕੱਢ ਆਉਂਦੀ।
ਨਾ ਮੈਂ ਚੁੰਨੀ ਦੇਖਣ ਮੈਂ ਹੀ ਪਾ ਲਈ, ਮੈਂ ਬਣਿਆ ਬਣਾਇਆ ਸੂਟ ਹੀ, ਮੈਂ ਕਿਹਾ ਚੱਲ ਮੈਂ ਹੀ ਲੈ ਜਾਂਦੀ ਆ।
ਸੂਟ ਤਾਂ ਤੂੰ ਇਹ ਮੇਰਾ ਲੈ ਗਈ ਚੱਕ ਕੇ, ਇਹ ਤਾਂ ਮੇਰਾ
ਨਾ ਮਾਸੀ, ਤੇਰਾ ਸੂਟ ਨਹੀਂ ਲੈ ਕੇ ਗਈ, ਮੇਰੇ ਕੋਲ ਪਿਆ ਸੀਗਾ।
ਕਾਹਨੂੰ ਪਿਆ ਸੀਗਾ? ਮੇਰਾ ਉਧਰ ਇੱਕ ਹੈ ਨਹੀਂ, ਤੈਨੂੰ ਮੈਂ ਦਿਖਾਇਆ ਨਹੀਂ? ਮੈਂ ਕਿਹਾ ਆਹ ਦੇਖ ਨਾਭੀ ਕਿੰਨਾ ਸੋਹਣਾ, ਕਿੰਨੀ
ਫਿਰ ਮਾਸੀ ਕਿਸੇ ਨੂੰ ਹੋਰ ਨੂੰ ਦੇਤਾ ਹੋਊਗਾ, ਮੈਂ ਨਹੀਂ
ਤਾਂ ਤੇਰੇ ਮਗਰੋਂ ਕੋਈ ਆਈ ਨਹੀਂ, ਕੋਈ ਨਹੀਂ
ਆਈ। ਕਿਉਂ ਨਹੀਂ ਆਈ ਹੋਊਗੀ ਮਾਸੀ ਕੋਈ ਨਾ ਕੋਈ।
ਲੋੜੇ ਪਾਤੇ।
ਭੁੱਲ ਗਈ ਹੋਵੇਂਗੀ ਮਾਸੀ, ਮੈਂ ਤੇਰਾ ਸੂਟ ਨਹੀਂ ਲੈ ਕੇ ਗਈ।
ਹੈਂ?
ਸੂਟ ਕੀ, ਇਹ ਤਾਂ ਕਹਿੰਦੀ ਮੇਰਾ ਸੂਟ ਸਿਉਂਦੇ ਭਾਈ।
ਅੱਛਾ, ਮੈਂ ਤੈਨੂੰ ਮੋੜਨ ਭੇਜਿਆ ਗਾ, ਕਹਿੰਦੀ ਮੈਨੂੰ
ਮੈਂ ਇਹਨੂੰ ਐਂ ਕਹੀ ਜਾਂਦੀ ਆ ਵੀ ਮੈਂ ਜਦੋਂ ਪੈਸੇ ਧਰਨ ਗਈ ਆ ਤੇ ਤੂੰ ਇਹ ਮੈਨੂੰ ਕਹਿੰਦੀ, ਲੈ ਮਾਸੀ ਇੰਨੇ ਕੁ ਪੈਸੇ ਤਾਂ ਲੈ ਲਾ, ਕਹਿੰਦੀ ਬਾਕੀ ਪੈਸੇ ਮੈਂ ਫੇਰ ਦੇ ਦੂੰ ਜਦੋਂ ਸੂਟ ਫੜਨ ਆਈ ਕਹਿੰਦੀ। ਤੇ ਮੈਂ ਕਿਹਾ ਚੰਗਾ ਚੱਲ, ਮੈਂ ਐਂ ਕਹਿ ਕੇ ਪੈਸੇ, ਮੈਂ ਕਿਹਾ ਚੱਲ ਮੈਂ ਪੈਸੇ ਵੀ ਧਰ ਆਵਾਂ ਹੁਣ।
ਨਾ ਮੈਨੂੰ ਵੀ ਜਾ ਕੇ ਕਹਿੰਦੀ, ਮੈਂ ਤਾਂ ਕਹਿੰਦੀ ਠੱਗੀ ਮਾਰ ਆਈ, ਕਹਿੰਦੀ ਲੈ ਕੇ ਮੈਨੂੰ ਤਾਂ ਵਧੀਆ ਹੋ ਗਿਆ। ਮੈਂ ਇਹਨੂੰ ਉਹਦੀ ਮੋੜਤਾ, ਮੈਂ ਕਿਹਾ ਤੂੰ ਸੂਟ ਮੋੜ ਕੇ ਆ ਗਿਆ, ਜ਼ਰੂਰੀ ਹੈ ਮੈਂ ਕਿਹਾ।
ਇਹ ਤਾਂ ਮੈਨੂੰ ਹੁਣ ਆ ਕੇ ਕਹਿੰਦੀ
ਬਾਅਦ ਚ ਪਤਾ ਨਹੀਂ ਲੱਗੂ ਅਗਲੇ ਨੂੰ ਮੈਂ ਕਿਹਾ।
ਮੈਨੂੰ ਕਹਿੰਦੀ ਮੇਰਾ ਸੂਟ ਸਿਉਂਦੇ ਮਾਸੀ, ਤੇ ਮੈਂ ਆਖਿਆ ਤੇ ਮੇਰਾ ਸੂਟ ਆ, ਮੈਂ ਕਿਹਾ ਸੋਚੀ ਜਾਂਦੀ।
ਪਤਾ ਕੀ ਆ, ਸੂਟ ਨਾ ਮੈਨੂੰ ਪਸੰਦ ਆ ਗਿਆ ਸੀਗਾ, ਮੈਨੂੰ ਐਂ ਸੀ ਦੇਖ ਸੋਹਣਾ ਲੱਗਿਆ ਸੀ।
ਫਿਰ ਤੂੰ ਮੈਨੂੰ ਐਂ ਕਹਿ ਦਿੰਦੀ ਵੀ ਮਾਸੀ ਮੇਰੇ ਆ ਵੀ ਸੂਟ ਪਸੰਦ ਆ, ਮੇਰੇ ਦੋਨੇ ਪਸੰਦ ਨੇਗੇ।
ਜਦੋਂ ਪਹਿਲਾਂ ਤੈਨੂੰ ਉਹਨੇ ਉਧਾਰ ਦਿੱਤਾ, ਤੈਨੂੰ ਇਹ ਵੀ ਉਧਾਰ ਦੇ ਦਿੰਦੀ।
ਉਧਾਰ ਦੇ ਦਿੰਦੀ, ਤੇ ਫਿਰ ਕੀ ਹੋ ਗਿਆ ਤੀ, ਚੱਲ ਉਧਾਰ ਕਰ ਲੈਂਦੀ, ਪੈਸੇ ਤਾਂ ਆ ਹੀ ਜਾਂਦੇ। ਤੇ ਤੂੰ ਮੈਨੂੰ
ਫਿਰ ਮਾਸੀ ਐਂ ਲੱਗੀ ਕਹਿਣ ਕਰੇ ਸਾਰੇ 15-1500 ਦੇ ਨੇਗੇ ਕਹਿੰਦੀ ਹੁਣ।
ਤੇ ਫਿਰ ਕੋਈ
ਤੇ ਮੈਂ ਕਿਹਾ ਚੱਲ ਆਹ ਸੂਟ ਵਧੀਆ, ਮੈਂ ਕਿਹਾ ਚੱਲ ਇੱਕ ਫ੍ਰੀ ਦਾ ਬਣ ਜੂਗਾ, ਮੈਂ ਕਿਹਾ ਚੱਲ।
ਲੈ ਦੇਖ ਲੈ।
ਸੀਗਾ।
ਫ੍ਰੀ ਦਾ ਬੇਇੱਜ਼ਤੀ ਕਿੱਡੀ ਆ ਗਈ ਇਹ, ਹੈਂ? ਬੇਇੱਜ਼ਤੀ ਬਾਹਲੀ ਵੱਡੀ ਹੋ ਜਾਂਦੀ, ਨਾਲ ਤਾਂ ਮੈਨੂੰ ਇੰਨਾ ਘਾਟਾ ਪਵਾਉਂਦੀ ਸੀਗੀ, ਨਾਲੇ ਤੂੰ ਆਪ ਦੀ ਤੇਰੀ ਉਹ ਕਰਦੀ ਸੀਗੀ। ਤੇ ਐਂ ਨਹੀਂ ਕਰਦੇ ਹੁੰਦੇ, ਤੂੰ ਮੈਥੋਂ ਲੈ ਲੈਂਦੀ।
ਚੱਲ ਮੈਂ ਗਲਤੀ ਮੰਨਦਾ ਤੇਥੋਂ।
ਚੱਲ ਚੰਗਾ ਮਾਸੀ।
ਚੱਲ ਕੋਈ ਨਾ, ਤੂੰ ਕਰ, ਮੈਂ ਨਹੀਂ ਕਿਸੇ ਕੋਲੇ ਗੱਲ ਕਰਦੀ, ਐ ਮੈਂ ਕਰਦੀ, ਮੇਰੀ ਵੀ ਦੁਕਾਨਦਾਰੀ ਹੈ। ਨਾ, ਮੈਂ ਨਹੀਂ ਕਿਸੇ ਕੋਲੇ ਗੱਲ ਕਰਦੀ ਹੈਗੀ। ਤੇ ਚੱਲ ਗਾਹਾਂ ਨੂੰ ਨਾ ਐ ਕਰੀਂ।
ਚੱਲ ਕਰੀ।
ਲੈ ਦੇਖ ਲਾ ਵੀ ਮੈਂ ਮਰ ਜਾ, ਮੁੰਡਾ ਸਿਆਣਾ ਤੀ, ਉਹਨੇ ਤਾਂ ਮੋੜਨ ਭੇਜੀ, ਕਹਿੰਦੀ ਜਾ ਮੋੜਿਆ ਕਹਿੰਦਾ, ਤੇ ਇਹ ਆ ਕੇ ਮੈਨੂੰ ਕਹਿੰਦੀ ਸਿਉਂ ਦੇ। ਉਹਨੇ ਆਖਿਆ ਵੀ ਮੁੰਡੇ ਨੂੰ ਕੀ ਪਤਾ ਲੱਗੂਗਾ। ਲੈ ਬੂ ਮੈਂ ਮਰ ਜਾ, ਮੇਰੀ ਤਾਂ ਚੱਲ ਗਈ ਦੁਕਾਨਦਾਰੀ। ਮੈਂ ਤਾਂ ਬੂ ਦੋ ਕੁ ਸੂਟਾਂ 'ਚ ਹੀ ਉਲਝ ਗਈ, ਲੈ ਉਲਝ ਗਈ ਮੈਂ ਤਾਂ ਦੋ ਕੁ ਸੂਟਾਂ 'ਚ ਹੀ, ਬੂ ਸੂਟ ਹੀ ਚੁਕਾਤਾ। ਹਜੇ ਤਾਂ ਥੋੜੇ ਦਿਨ ਹੋਏ ਨੇ ਦੁਕਾਨ ਕਰੀ ਨੂੰ। ਰੱਬ ਬੰਨੇ ਹੱਥ, ਮੈਂ ਤਾਂ ਨਹੀਂ ਕਰਦੀ ਦੁਕਾਨ ਬਸ। ਚਲੋ ਕੱਪੜੇ ਸਿਉਣ ਦਾ ਹੀ ਰੱਖੂੰਗਾ ਮੈਂ ਤਾਂ ਕੱਲਾ ਕੰਮ ਆਪਦਾ ਭਾਈ, ਮੈਥੋਂ ਨਹੀਂ ਇੰਨਾ ਉਹ ਹੁੰਦਾ ਹੈਗਾ। ਨਾਲ ਤਾਂ ਮੇਰਾ ਸਮਾਈ ਦਾ ਨਹੀਂ ਹੁੰਦਾ ਹੈਗਾ, ਨਾਲੇ ਉਧਰ ਕੱਪੜੇ ਦਿਖਾਉਂਦੀ ਰਹਿੰਦੀ ਆ, ਲਿਜਾ ਕੇ ਫਿੱਟ ਜਾਂਦੇ ਨੇ, ਛੱਡ ਪਰੇ। ਧੰਨਵਾਦ ਭਾਈ ਮੇਰੇ ਸਾਰੇ ਵੀਰਾਂ ਭੈਣਾਂ ਦਾ। ਸਾਡੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ ਦੇਖ ਕੇ ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਅੱਗੇ ਤੋਂ ਨਵੀਂ ਤੋਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਆਪਾਂ। ਕਮੈਂਟਾਂ ਵਿੱਚ ਦੱਸਿਓ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ।
ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ, ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
ਨਵੇਂ ਜਿਹੜੇ ਭਾਈ ਹਨਾ ਦੁਕਾਨਦਾਰੀ ਤੋਰਦੇ ਨੇਗੇ, ਉਹ ਆਪਦਾ ਚੌਕਸ ਰਹਿਣ, ਹੈਂ, ਦੇਖ ਕੇ ਆਪਦਾ ਉਹਦੇ ਨਾਲ ਚੌਕਸੀ ਨਾਲ ਕੰਮ ਕਰਨ ਤੇ ਕੈਮਰੇ ਲਵਾ ਲੈਣ ਦੁਕਾਨ 'ਚ। ਧੰਨਵਾਦ ਭਾਈ।